ਲੁਧਿਆਣਾ ਨਗਰ ਨਿਗਮ ਵਿੱਚ ਚੱਲ ਰਿਹਾ ਸੀ ਵੱਡਾ ਗੋਲਮਾਲ। ਦੋ ਸਾਲਾਂ ਵਿੱਚ ਫਰਜ਼ੀ ਮੁਲਾਜ਼ਮ ਹੋਏ ਮਾਲਾਮਾਲ। ਨਾ ਨੌਕਰੀ ਨਾ ਤਨਖਾਹ, ਫਿਰ ਵੀ ਚਾਰ ਕਰੋੜ ਗਏ ਖਾ।
ਲੁਧਿਆਣਾ ਨਗਰ ਨਿਗਮ 'ਚ ਵੱਡਾ ਘੁਟਾਲਾ ਹੋਇਆ ਹੈ। ਇੱਕ ਪਾਸੇ ਆਮ ਲੋਕਾਂ ਨੂੰ ਪੰਜ ਦਸ ਹਜ਼ਾਰ ਦੀਆਂ ਨੌਕਰੀਆਂ ਵੀ ਨਸੀਬ ਨਹੀਂ ਹੋ ਰਹੀਆਂ, ਜਿਨ੍ਹਾਂ ਨੂੰ ਨੌਕਰੀਆਂ ਮਿਲ ਰਹੀਆਂ ਨੇ ਉਹਨਾਂ ਨੂੰ ਆਪਣੀਆਂ ਤਨਖਾਹਾਂ ਲੈਣ ਦੇ ਲਈ, ਤਨਖਾਹਾਂ ਦਾ ਬਕਾਇਆ ਲੈਣ ਦੇ ਲਈ ਰੋਸ ਮੁਜ਼ਾਹਰੇ ਕਰਨੇ ਪੈ ਰਹੇ ਨੇ, ਪੁਲਿਸ ਦੀਆਂ ਡਾਂਗਾਂ ਤੱਕ ਖਾਣੀਆਂ ਪੈ ਰਹੀਆਂ ਨੇ। ਪਰ ਲੁਧਿਆਣਾ 'ਚ ਇੱਕ ਅਜੀਬੋ-ਗਰੀਬ ਮਾਮਲਾ ਨਿਕਲ ਕੇ ਸਾਹਮਣੇ ਆਇਆ ਹੈ। ਇੱਥੇ ਕੁਝ ਭੂਤੀਆ ਮੁਲਾਜ਼ਮ ਨਗਰ ਨਿਗਮ ਦੇ ਕਰੋੜਾਂ ਰੁਪਏ ਡਕਾਰ ਗਏ ਨੇ। ਜੀ ਹਾਂ, ਪੂਰਾ ਮਾਮਲਾ ਕੀ ਹੈ, ਲੋ ਇਸ ਰਿਪੋਰਟ 'ਚ ਵੇਖੋ।
ਜੀ ਹਾਂ, ਆਮ ਆਦਮੀਆਂ ਦੇ ਰਾਜ ਵਿੱਚ ਇੱਕ ਅਜਿਹਾ ਘੋਟਾਲਾ ਸਾਹਮਣੇ ਆਇਆ ਹੈ, ਜਿਸ ਬਾਰੇ ਜਾਣ ਕੇ ਤੁਹਾਨੂੰ ਗੁੱਸਾ ਵੀ ਆਏਗਾ ਤੇ ਤੁਹਾਡੇ ਪੈਰਾਂ ਹੇਠੋਂ ਜ਼ਮੀਨ ਵੀ ਖਿਸਕ ਜਾਏਗੀ। ਜੀ ਹਾਂ, ਮੁਲਾਜ਼ਮ ਆਪਣੀਆਂ ਤਨਖਾਹਾਂ ਲੈਣ ਦੇ ਲਈ, ਆਪਣੇ ਹੱਕ ਤਨਖਾਹਾਂ ਦਾ ਬਕਾਇਆ ਲੈਣ ਦੇ ਲਈ ਸੜਕਾਂ ਤੇ ਧਰਨੇ ਦੇਣ ਨੂੰ ਮਜਬੂਰ ਨੇ, ਪੁਲਿਸ ਦੀਆਂ ਡਾਂਗਾਂ ਖਾਣ ਨੂੰ ਮਜਬੂਰ ਨੇ, ਤਾਂ ਉੱਥੇ ਹੀ ਦੂਜੇ ਪਾਸੇ ਲੁਧਿਆਣਾ ਵਿੱਚ ਚੁਤਾਲੀ ਨਗੀਨੇ ਬਿਨਾਂ ਕੋਈ ਕੰਮ, ਕੋਈ ਨੌਕਰੀ ਕੀਤੇ, ਇੱਥੋਂ ਤੱਕ ਕਿ ਬਿਨਾਂ ਤਨਖਾਹ ਲਏ ਫਰਜ਼ੀ ਜਾਂ ਕਹੀਏ ਭੂਤੀਆ ਮੁਲਾਜ਼ਮ ਬਣ ਕੇ ਕਰੋੜਾਂ ਰੁਪਏ ਗਟਕ ਗਏ। ਜੀ ਹਾਂ, ਤੁਹਾਡੇ ਕਰੋੜਾਂ ਰੁਪਏ, ਸਰਕਾਰ ਦੇ ਕਰੋੜਾਂ ਰੁਪਏ। ਘੋਟਾਲੇ ਦਾ ਇਹ ਸਨਸਨੀਖੇਜ਼ ਮਾਮਲਾ ਸਾਹਮਣੇ ਆਇਆ ਲੁਧਿਆਣਾ ਤੋਂ। ਜੀ ਹਾਂ, ਲੁਧਿਆਣਾ ਨਗਰ ਨਿਗਮ ਵਿੱਚ ਵੱਡਾ ਗੋਲਮਾਲ, ਵੱਡਾ ਘੋਟਾਲਾ ਹੋਇਆ ਹੈ ਅਤੇ ਇਸ ਦਾ ਖੁਲਾਸਾ ਹੋਇਆ ਹੈ CAG ਦੀ ਰਿਪੋਰਟ ਵਿੱਚ। ਇਸ ਰਿਪੋਰਟ ਵਿੱਚ ਇਹ ਖੁਲਾਸਾ ਹੋਇਆ ਹੈ ਕਿ ਨਗਰ ਨਿਗਮ ਦੇ ਸੱਤ ਮੁਲਾਜ਼ਮਾਂ ਵੱਲੋਂ ਚੁਤਾਲੀ ਫਰਜ਼ੀ ਲੋਕਾਂ ਨੂੰ ਨਗਰ ਨਿਗਮ ਦੇ ਮੁਲਾਜ਼ਮ, ਸਫਾਈ ਕਰਮਚਾਰੀ ਵਿਖਾ ਕੇ ਉਨਾਹਠ ਖਾਤਿਆਂ ਵਿੱਚ ਚਾਰ ਕਰੋੜ ਰੁਪਏ ਟਰਾਂਸਫਰ ਕੀਤੇ ਗਏ ਤਨਖਾਹਾਂ ਦਾ ਬਕਾਇਆ ਦੇਣ ਦੇ ਨਾਂ ਤੇ, ਜਦਕਿ ਇਹ ਚੁਤਾਲੀ ਲੋਕ ਨਗਰ ਨਿਗਮ ਦੇ ਵਿੱਚ ਮੁਲਾਜ਼ਮ ਹੀ ਨਹੀਂ। ਜੀ ਹਾਂ, ਸਹੀ ਸੁਣਿਆ ਤੁਸੀਂ, ਇਹ ਭੂਤੀਆ ਮੁਲਾਜ਼ਮ ਬਿਨਾਂ ਨੌਕਰੀ, ਬਿਨਾਂ ਤਨਖਾਹਾਂ ਪਿਛਲੇ ਦੋ ਸਾਲਾਂ ਤੋਂ ਤਨਖਾਹਾਂ ਦਾ ਬਕਾਇਆ ਲੈਂਦੇ ਰਹੇ। ਪਰ ਆਖਿਰ ਇਹ ਕਿਵੇਂ ਹੋ ਸਕਦਾ ਹੈ? ਕਿਵੇਂ ਬਿਨਾਂ ਨੌਕਰੀ, ਬਿਨਾਂ ਤਨਖਾਹ ਕੋਈ ਏਰੀਅਰ ਯਾਨੀ ਤਨਖਾਹਾਂ ਦਾ ਬਕਾਇਆ ਲੈ ਸਕਦਾ ਹੈ? ਅਤੇ ਜਦੋਂ ਇਹੋ ਸਵਾਲ PTC News ਦੇ ਸੰਪਾਦਕ ਹਰਪ੍ਰੀਤ ਸਿੰਘ ਵੱਲੋਂ ਲੁਧਿਆਣਾ ਨਗਰ ਨਿਗਮ ਦੇ ਕਮਿਸ਼ਨਰ ਨੂੰ ਪੁੱਛੇ ਗਏ ਤਾਂ ਉਹਨਾਂ ਅੱਗੋਂ ਕੀ ਜਵਾਬ ਦਿੱਤਾ, ਲਓ ਜ਼ਰਾ ਸੁਣੋ।
ਇਹ ਜਿਹੜੇ ਚੁਤਾਲੀ ਮੁਲਾਜ਼ਮ ਨੇ ਤੇ ਲਗਭਗ ਉਨਾਹਠ ਐਂਟਰੀਜ਼ ਜਿਹੜੀਆਂ ਮਿਲੀਆਂ ਨੇ, how is possible ਕਿ ਨਗਰ ਨਿਗਮ ਨੂੰ ਪਤਾ ਹੀ ਨਹੀਂ ਲੱਗਿਆ ਕਿ ਪਿਛਲੇ ਦੋ ਸਾਲ ਦੇ ਵਿੱਚ ਇਹ ਜਿਹੜੇ ਬੰਦੇ ਐਗਜ਼ਿਸਟ ਹੀ ਨਹੀਂ ਕਰਦੇ, ਉਹਨਾਂ ਦੇ ਅਕਾਊਂਟਸ ਦੇ ਵਿੱਚ ਪੈਸੇ ਪੈ ਰਹੇ ਆ?
ਜੀ ਅ, ਮੈਂ ਦੱਸਦਾ ਜੀ, ਇਹ ਸਾਡੇ CAG ਜਿਹੜੀ ਕੰਪਟਰੋਲਰ ਐਂਡ ਆਡੀਟਰ ਜਨਰਲ the audit team ਆਈ ਹੋਈ ਸੀ, ਉਹਨਾਂ ਵੱਲੋਂ ਸਾਡੇ ਕੋਲੋਂ ਛਿਆਲੀ, ਉਹ ਰੈਂਡਮਲੀ ਚੈੱਕ ਕਰਦੇ ਆ।
ਜੀ
ਉਹਨਾਂ ਨੇ ਇੱਕ ਸਾਲ ਦਾ ਲਾਸਟ ਇੱਕ ਚਾਰ ਬਾਈ ਤੋਂ ਲੈ ਕੇ ਇਕੱਤੀ ਤਿੰਨ ਤੇਈ ਤੱਕ ਦੇ ਜਿਹੜੇ ਪੇਮੈਂਟਸ ਹੋਈਆਂ ਸੀ ਸਟੈਪ ਅਪ ਦੀਆਂ, ਅ, ਜਿਹੜੀ ਚਾਰ ਤੇ ਨੌਂ ਤੇ ਚੌਦਾਂ ਸਾਲ ਦੀ ਸਰਵਿਸ ਤੋਂ ਬਾਅਦ ਲੋਕਾਂ ਨੂੰ, ਸਾਡੇ EMPLOYEES ਨੂੰ ਨੈਕਸਟ ਗ੍ਰੇਡ ਮਿਲਦਾ ਹੈ।
ਜੀ ਹੂੰ ਜੀ
ਸੋ ਉਹ ਪੇਮੈਂਟਸ ਉਹਨਾਂ ਨੇ ਚੈੱਕ ਕੀਤੀਆਂ ਔਰ ਸਾਡੇ ਕੋਲ ਫਾਈਲਸ ਜਿਹੜੀਆਂ ਸੀ ਡਿਮਾਂਡ ਕੀਤੀ।
ਹੂੰ
ਜਦੋਂ ਫਾਈਲਸ ਦੀ ਡਿਮਾਂਡ ਸਾਡੇ ਕੋਲ ਕੀਤੀ ਤੇ ਸਾਡੇ ਡਿਪਾਰਟਮੈਂਟ ਦੇ ਜਿਹੜੇ ਕਲਰਕ ਸੀ, ਉਹਨਾਂ ਵੱਲੋਂ, ਜਿਹੜੇ ਪ੍ਰੈਜ਼ੈਂਟ ਕਲਰਕ ਸੀ, ਉਹਨਾਂ ਨੇ ਦੱਸਿਆ ਕਿ ਇਹਨਾਂ ਛਿਆਲੀ ਦੇ ਵਿੱਚੋਂ ਇਕਤਾਲੀ ਜਿਹੜੇ ਬੰਦੇ ਉਹ ਐਗਜ਼ਿਸਟ ਹੀ ਨਹੀਂ ਕਰਦੇ, ਉਹ ਸਾਡੇ EMPLOYEE ਨਹੀਂ ਹੈ।
ਹਾਂ ਤੁਸੀਂ ਚੈੱਕ ਕੀਤਾ ਕਿ ਉਹ ਅਕਾਊਂਟਸ ਜਿਨ੍ਹਾਂ ਬੰਦਿਆਂ ਦੇ ਨਾਮ ਤੇ ਨੇ, ਹੋ ਸਕਦਾ ਉਹ ਵੀ ਫਰਜ਼ੀ ਹੋਣ ਕਿ ਉਹ ਬੰਦੇ ਐਗਜ਼ਿਸਟ ਕਰਦੇ ਨੇ ਜਿਨ੍ਹਾਂ ਨਾਮ ਤੇ ਅਕਾਊਂਟ ਸੀਗੇ?
ਬਿਲਕੁਲ, ਉਹ ਦੇਖੋ, ਅਕਾਊਂਟ ਤੇ ਜਿਹੜਾ ਬੈਂਕ ਜਿਹੜਾ ਖੋਲਦਾ ਹੈ ਅਕਾਊਂਟ, ਆਪਣੇ ਕੇ ਵਾਈ ਸੀ ਵਗੈਰਾ ਲੈ ਕੇ ਖੋਲਦਾ ਹੈ, ਪਰ ਹੋ ਸਕਦਾ ਇਹਦੇ ਵਿੱਚ ਕਿਸੇ ਬੈਂਕ ਵਾਲਿਆਂ ਦੀ ਵੀ ਸ਼ਮੂਲੀਅਤ ਹੋਵੇ।
ਹੂੰ
ਪਰ ਇਹ ਮਲਟੀਪਲ ਬੈਂਕਸ ਹੈਗੇ, ਇੱਕ ਬੈਂਕ ਨਹੀਂ ਹੈ, ਦਸ ਬਾਰਾਂ ਬੈਂਕ ਹੈਗੇ ਜਿਨ੍ਹਾਂ ਦੇ ਵਿੱਚ ਇੱਕ ਅਕਾਊਂਟ ਖੁੱਲੇ ਹੋਏ ਸੀ।
ਹੂੰ
ਉਹਨਾਂ ਵੀ ਇਹ ਬੰਦੇ ਕਦੀ ਵੀ ਸਾਡੇ EMPLOYEE ਨਹੀਂ, ਇਸ ਕਰਕੇ ਇਹਨਾਂ ਦੀ ਪੇ ਕਦੀ ਨਹੀਂ ਬਣੀ।
ਨਹੀਂ, ਪਰ ਸਰ ਇਹ ਇਹ ਕਿਵੇਂ ਪੋਸੀਬਲ ਹੈ?
ਇਹ ਟੋਟਲੀ ਬੋਗਸ ਟੋਟਲ।
ਇੱਕ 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 ਛੋਟਾ ਜਿਹਾ ਸਵਾਲ ਹੈ ਮੇਰਾ। ਮੈਂ ਇੱਕ ਮੁਲਾਜ਼ਮ ਹਾਂ, ਮੈਂ ਤਨਖਾਹ ਲੈਣਾ, ਜੇ ਮੈਂ ਤਨਖਾਹ ਲੈਣਾ ਤਾਂ ਹੀ ਮੈਂ ਏਰੀਅਰ ਦਾ ਹੱਕਦਾਰ ਹਾਂ।
ਜੀ ਜੀ
ਜਿਹੜੇ ਬੰਦੇ ਤਨਖਾਹ ਹੀ ਨਹੀਂ ਲੈ ਰਹੇ, ਫਿਰ ਏਰੀਅਰ ਕਿਵੇਂ ਮਿਲ ਗਿਆ ਉਹਨਾਂ ਨੂੰ?
ਬਿਲਕੁਲ ਜੀ, ਬਿਲਕੁਲ, ਮੈਂ ਇਹੋ ਗੱਲ ਕਹਿ ਰਿਹਾ ਕਿ ਇਹ ਟੋਟਲੀ ਬੋਗਸ ਜਿਹੜਾ ਹੈ, ਸਾਰਾ ਬਿੱਲ ਜਿਹੜੇ ਹੈ ਸ਼ੁਰੂ ਤੋਂ ਬੋਗਸ ਬਣੇ ਨੇ। ਕਲਰਕ ਕਲਰਕਾਂ ਨੇ ਬੋਗਸ ਬਿੱਲ ਬਣਾਏ ਨੇ, ਬੋਗਸ ਬਿੱਲ ਜਿਹੜੇ ਅਫਸਰਾਂ ਦੇ ਸਾਹਮਣੇ ਪੁੱਟ ਅਪ ਕੀਤੇ ਗਏ ਨੇ। ਸੋ ਇਹਦੇ ਵਿੱਚ ਕਿਤੇ ਨਾ ਕਿਤੇ ਇਹਨਾਂ ਦੋ ਲੈਵਲ ਜਿਹੜੇ ਉਤਲੇ ਵਾਲੇ ਤਿੰਨ ਲੈਵਲਸ ਹੈ, ਇਹਨਾਂ ਦੀ ਬਹੁਤ ਵੱਡੀ ਅਣਗਹਿਲੀ ਹੈ।
ਹੂੰ
ਉਹ ਅਸੀਂ ਇਹਨਾਂ ਨੂੰ ਸ਼ੋਅ ਕਾਜ਼ ਦਿੱਤਾ ਹੈ। ਤਾਂ
ਸਰ ਇਹ ਇਹ ਅਣਗਹਿਲੀ ਕਹੋਗੇ ਕਿ ਸ਼ਮੂਲੀਅਤ ਕਹੋਗੇ?
ਮੈਂ ਉਹ ਗੱਲ ਕਹਿ ਰਿਹਾ ਵੀ ਇਹਦੇ ਵਿੱਚ ਅਣਗਹਿਲੀ, ਜੇ ਜੇਕਰ ਉਹਨਾਂ ਵੱਲੋਂ ਅਣਗਹਿਲੀ ਕੀਤੀ ਗਈ, ਪਰ ਇਹਦੇ ਵਿੱਚ ਮਿਲੀ ਭੁਗਤ ਨਜ਼ਰ ਆਉਂਦੀ ਹੈ ਸਾਨੂੰ ਪ੍ਰੀਲਿਮਿਨਰੀ ਤੌਰ ਤੇ।
ਹੂੰ
ਅਸੀਂ ਉਹਨਾਂ ਦੇ ਖਿਲਾਫ ਵੀ ਜਿਹੜਾ ਐਕਸ਼ਨ ਜਿਹੜਾ ਹੈ ਉਹ ਇਮੀਡੀਏਟਲੀ ਇਹਨਾਂ ਦਾ ਜਵਾਬ ਲੈ ਕੇ ਕਿਉਂ
ਕਮਿਸ਼ਨਰ ਸਾਹਿਬ, ਪਰ ਤੁਹਾਨੂੰ ਲੱਗਦਾ ਨਹੀਂ ਕਿ ਤੁਹਾਡੇ ਡਿਪਾਰਟਮੈਂਟ ਦੀ ਇਹ ਸਭ ਤੋਂ ਵੱਡੀ ਨਲਾਇਕੀ ਜਾਂ ਫੇਲੀਅਰ ਹੈ? ਜੇ CAG ਹਲੇ ਵੀ ਆਡਿਟ ਨਾ ਕਰਦੀ, ਇਹ ਤਾਂ ਘੁਟਾਲਾ ਚੱਲਦਾ ਰਹਿਣਾ ਸੀ ਫਿਰ।
ਬਿਲਕੁਲ, ਇਹ ਇਹਦੇ ਇਹ ਮੈਂ ਬਿਲਕੁਲ ਇਸ ਗੱਲ ਨੂੰ ਮੰਨਦਾ ਹਾਂ ਕਿ ਇਹ ਇਹਦੇ ਵਿੱਚ ਜਦੋਂ ਸਾਰੇ ਹੀ ਜਿਸ ਜਿਹਨੂੰ ਕਹਿੰਦੇ ਕਿ ਸਾਰੇ ਹੀ ਇਨਵੋਲਵ ਹੋ ਗਏ, ਸਾਰੇ ਹੀ ਜਿਹੜੇ ਤਿੰਨ ਤਿੰਨ ਜਾਂ ਚਾਰ ਸਟੈਪਸ ਆਪਸ ਚ ਇਨਵੋਲਵ ਹੋ ਕੇ ਚੋਰੀ ਕਰਨ ਤੇ ਆ ਗਏ, ਤਾਂ ਫਿਰ ਤੇ ਨੈਚੁਰਲੀ ਬਹੁਤ ਵੱਡਾ ਇਹ ਨਲਾਇਕੀ ਹੈ।
ਹੂੰ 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 ਸਰ ਕਾਰਵਾਈ ਤਾਂ ਸਿਰਫ ਸੱਤ ਮੁਲਾਜ਼ਮਾਂ ਤੇ ਹੋਈ ਹੈ।
ਮੈਂ ਕਿਹਾ ਜੀ ਐਫ ਆਈ ਆਰ ਪ੍ਰੀਲਿਮਿਨਰੀ ਹੈ, ਇਨੀਸ਼ੀਅਲ ਇਨਵੈਸਟੀਗੇਸ਼ਨ ਜਿਹੜੀ ਹੋਈ ਹੈ, ਇਸ ਤੋਂ ਅੱਗੇ ਬਾਕੀਆਂ ਦੀ ਸ਼ਮੂਲੀਅਤ ਜਿਹੜੀ ਹੈ ਉਹ ਵੀ ਹੈਗੀ ਹੈ, ਇਹਦੇ ਵਿੱਚ ਹੰਡਰਡ ਪਰਸੈਂਟ ਹੈਗੀ ਆ।
ਹੂੰ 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 ਹੂੰ
ਉਹਨਾਂ ਨੂੰ ਅਸੀਂ ਸਿਰਫ ਉਹਨਾਂ ਕੋਲ ਜਵਾਬ ਲੈ ਕੇ ਉਹਨਾਂ ਦੇ ਖਿਲਾਫ ਵੀ ਅਸੀਂ ਜਿਹੜੀ ਹੈ F I R and recovery proceedings.
ਹੂੰ।
ਤਾਂ ਜੀ ਲੁਧਿਆਣਾ ਨਗਰ ਨਿਗਮ ਦੇ ਕਮਿਸ਼ਨਰ ਇਹ ਖੁਦ ਮੰਨਦੇ ਨਜ਼ਰ ਆਏ ਕਿ ਹਾਂ, ਇੱਕ ਇਹ ਬਹੁਤ ਵੱਡੀ ਨਲਾਇਕੀ ਹੈ, ਬਹੁਤ ਵੱਡਾ ਘਪਲਾ ਹੈ, ਬਹੁਤ ਵੱਡਾ ਘੋਟਾਲਾ ਹੈ ਅਤੇ ਇਸ ਵਿੱਚ ਇਹਨਾਂ ਸਸਪੈਂਡ ਹੋਏ ਸੱਤ ਮੁਲਾਜ਼ਮਾਂ ਤੋਂ ਇਲਾਵਾ ਕਈ ਹੋਰ ਵੱਡੇ ਅਧਿਕਾਰੀ ਵੀ ਸ਼ਾਮਲ ਹੋ ਸਕਦੇ ਨੇ। ਜੀ ਹਾਂ, ਇਸ ਮਾਮਲੇ ਵਿੱਚ ਹੁਣ ਨਗਰ ਨਿਗਮ ਦੇ ਸੱਤ ਮੁਲਾਜ਼ਮਾਂ ਨੂੰ ਸਸਪੈਂਡ ਕੀਤਾ ਗਿਆ ਹੈ, ਦੋ ਨੂੰ ਕਾਰਨ ਦੱਸੋ ਨੋਟਿਸ ਜਾਰੀ ਕੀਤਾ ਗਿਆ ਹੈ ਅਤੇ ਪੁਲਿਸ ਨੇ ਮਾਮਲਾ ਦਰਜ ਕਰਕੇ ਉਹਨਾਂ ਚੁਤਾਲੀ ਲੋਕਾਂ ਤੋਂ ਵੀ ਪੁੱਛਗਿੱਛ ਕਰਨ ਦੀ ਗੱਲ ਕਹੀ ਹੈ ਜਿਨ੍ਹਾਂ ਦੇ ਅਕਾਊਂਟਸ ਵਿੱਚ ਇਹ ਪੈਸੇ ਟ੍ਰਾਂਸਫਰ ਕੀਤੇ ਗਏ।
ਇਹਦੀ ਸਾਨੂੰ ਕੰਪਲੇਂਟ ਮਿਲੀ ਸੀਗੀ ਜਿਹੜੀ ਕਾਰਪੋਰੇਸ਼ਨ ludhiana ਵੱਲੋਂ, ਅਤੇ ਇਹਦੇ ਵਿੱਚ ਜਿਹੜੇ ਗੁਲਸ਼ਨ ਰਾਏ ਇਹਨਾਂ ਦੇ ਹੈਲਥ ਆਫੀਸਰ ਨੇ, ਉਹਨਾਂ ਨੇ ਇਨਕੁਆਇਰੀ ਕੀਤੀ ਹੈ ਅਤੇ ਉਹ ਕੰਪਲੇਨੈਂਟ ਨੇ। ਉਹਨਾਂ ਨੇ ਦੱਸਿਆ ਕਿ ਜਿਹੜਾ ਇਹਨਾਂ ਦੀ ਕਾਰਪੋਰੇਸ਼ਨ ਦੇ ਵਿੱਚ ਜਿਹੜੇ ਸੱਤ ਮੁਲਾਜ਼ਮਾਂ ਨੇ ਮਿਲ ਕੇ ਜਿਹੜਾ ਹੈਗਾ ਕਿ ਉਹਨਾਂ ਨੇ ਜਿਹੜੇ ਕਿ ਬੋਗਸ ਜਿਹੜੇ ਨੇ ਕੁਝ ਵਿਅਕਤੀਆਂ ਦੇ ਜਿਹੜੇ ਬਣਾ ਕੇ ਕਿ ਜਿਹੜੇ ਕਾਰਪੋਰੇਸ਼ਨ ਦਰਸਾਇਆ ਗਿਆ ਕਿ ਕਾਰਪੋਰੇਸ਼ਨ 'ਚ ਕੰਮ ਕਰਦੇ, ਅਤੇ ਉਹਨਾਂ ਦੇ ਅਕਾਊਂਟਸ ਦੇ ਵਿੱਚ ਜਿਹੜੇ ਨੇ ਪੈਸੇ ਪਵਾਏ ਨੇ। ਅਤੇ ਜਿਹੜੀ ਇਹ ਆਡਿਟ ਹੋਇਆ ਸੀ ਇਹਨਾਂ ਦਾ CAG ਵੱਲੋਂ ਦੋ ਹਜ਼ਾਰ ਬਾਈ ਤੇਈ ਦਾ, ਉਹਦੇ ਵਿੱਚ ਇਹ ਖੁਲਾਸਾ ਹੋਇਆ। ਤਾਂ ਉਹਦੇ 'ਤੇ ਅਸੀਂ ਜਿਹੜਾ ਇਹ ਚਾਰ ਸੌ ਵੀਹ ਚਾਰ ਸੌ ਦਾ ਜਿਹੜਾ ਐਫ ਆਈ ਆਰ ਰਜਿਸਟਰ ਕੀਤੀ ਅੰਡਰ ਸੈਕਸ਼ਨ ਚਾਰ ਸੌ ਛੇ, ਚਾਰ ਚਾਰ ਸੌ ਵੀਹ, ਚਾਰ ਸੌ ਨੌ, ਅਤੇ ਸੱਤ ਮੁਲਾਜ਼ਮ ਮੁਲਜ਼ਮਾਂ ਦੇ ਖਿਲਾਫ ਜਿਹੜੀ ਹੈਗੀ, ਜਿਹੜੇ ਕਿ ਸਾਰੇ ਹੀ EMPLOYEES ਨੇ ਕਾਰਪੋਰੇਸ਼ਨ ਮਿਊਨਿਸਪਲ ਕਾਰਪੋਰੇਸ਼ਨ ludhiana ਦੇ, ਉਹਨਾਂ ਦੇ ਖਿਲਾਫ ਦਰਜ ਹੋਈ ਹੈ। ਇਸ ਤੋਂ ਇਲਾਵਾ ਜਿਹੜੇ ਵਿਅਕਤੀਆਂ ਦੇ, ਬੋਗਸ ਵਿਅਕਤੀਆਂ ਦੇ, ਚੁਤਾਲੀ ਬੋਗਸ ਵਿਅਕਤੀ ਜਿਨ੍ਹਾਂ ਦੇ ਅਕਾਊਂਟ ਵਿੱਚ ਪੈਸੇ ਗਏ ਨੇ, ਉਹ ਦਰ ਦੌਰਾਨੇ ਤਫਤੀਸ਼ ਜਿਹੜਾ ਹੈਗਾ ਸੀ ਉਹ ਉਹਨਾਂ ਨੂੰ ਲਿਆਵਾਂਗੇ ਕਿ ਉਹ ਵਿਅਕਤੀ ਕੌਣ ਨੇ।
ਪਰ ਇੱਥੇ ਵੱਡਾ ਸਵਾਲ ਇਹ ਵੀ ਹੈ ਨਾ ਕਿ ਦੋ ਸਾਲ ਤੱਕ ਫਰਜ਼ੀ ਖਾਤਿਆਂ ਵਿੱਚ ਏਰੀਅਰ ਪੈਂਦੇ ਰਹੇ ਤੇ ਕਿਸੇ ਵੀ ਅਫਸਰ ਨੂੰ ਇਸ ਦਾ ਪਤਾ ਤੱਕ ਨਹੀਂ ਲੱਗਿਆ। ਕਿ ਇਸ ਵਿੱਚ ਵੱਡੇ ਅਧਿਕਾਰੀ ਵੀ ਸ਼ਾਮਲ ਨੇ? ਕੀ ਏਰੀਅਰ ਜਾਰੀ ਕਰਨ ਵਾਲਿਆਂ ਨੂੰ ਵੀ ਕੋਈ ਕੱਟ ਮਿਲਦਾ ਸੀ? ਇਹਨਾਂ ਸਫਾਈ ਕਰਮਚਾਰੀਆਂ ਦੀ ਫਰਜ਼ੀ ਨਿਯੁਕਤੀ ਕਰਨ ਵਾਲਿਆਂ ਦੇ ਪਿੱਛੇ ਕੌਣ ਹੈ? ਕੀ ਇਸ ਘੁਟਾਲੇ ਪਿੱਛੇ ਕਿਸੇ ਸਿਆਸੀ ਲੀਡਰ ਦਾ ਵੀ ਕੋਈ ਹੱਥ ਹੈ? ਕੀ ਵੋਟਾਂ ਤੋਂ ਪਹਿਲਾਂ ਕੀਤੇ ਗਏ ਵਾਅਦਿਆਂ ਨੂੰ ਪੁਗਾਉਣ ਲਈ ਇਹ ਸਾਰਾ ਜਾਲ ਤਿਆਰ ਕੀਤਾ ਗਿਆ? ਅਤੇ ਕੀ ਇਹ ਘੁਟਾਲਾ ਸਿਰਫ ਚਾਰ ਕਰੋੜ ਤੱਕ ਹੀ ਸੀਮਿਤ ਹੈ? ਦੱਸੋ Ki Samjhiye.
ਪੁਲਿਸ ਇਸ ਪੂਰੇ ਮਾਮਲੇ ਤੇ ਜਾਂਚ ਕਰ ਰਹੀ ਹੈ, ਮਾਮਲਾ ਦਰਜ ਕਰ ਲਿੱਤਾ ਗਿਆ ਉਹਨਾਂ ਫਰਜ਼ੀ ਖਾਤਾ ਧਾਰਾ ਤੇ ਵੀ ਔਰ ਨਾਲ ਜਿਹੜੇ ਸੱਤ ਮੁਲਾਜ਼ਮ ਹੈ ਉਹਨਾਂ ਤੇ ਵੀ, ਪਰ ਫਰਾਰ ਦੱਸੇ ਜਾ ਰਹੇ ਨੇ। ਹਜੇ ਪੁਲਿਸ ਇਸ ਪੂਰੇ ਮਾਮਲੇ ਤੇ ਜਾਂਚ ਕਰ ਰਹੀ ਹੈ। ਨਗਰ ਨਿਗਮ ਵਿਭਾਗ ਦੇ ਵਿੱਚ ਇਹ ਆਡਿਟ ਹਜੇ ਵੀ ਐਡਿਟ ਆਡਿਟ ਚੱਲ ਰਿਹਾ ਹੈ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਕਈ ਵੱਡੇ ਖੁਲਾਸੇ ਇਸ ਘੁਟਾਲੇ ਨੂੰ ਲੈ ਕੇ ਹੋ ਸਕਦੇ ਨੇ। ਕੈਮਰਾਮੈਨ ਗੁਰਦੇਵ ਦੇ ਨਾਲ ਨਵੀਨ ਸ਼ਰਮਾ, P T C news, Ludhiana.